ਸੱਜਣ ਠੱਗ ਨੂੰ ਸੱਚਾ ਬਣਾ ਕੇ ਗੁਰੂ ਨਾਨਕ ਸਾਹਿਬ ਜੀ ਪਾਕ ਪਟਣ ਸ਼ੇਖ ਬ੍ਰਹਮ ਨਾਲ ਆਤਮ ਗਿਆਨ ਦੀ ਚਰਚਾ ਕਰਕੇ ਕੁਰਕਸ਼ੇਤਰ ਪਹੁੰਚ ਗਏ। ਉਸ ਸਮੇਂ ਉੱਥੇ ਸੂਰਜ ਗ੍ਰਹਿਣ ਦਾ ਮੇਲਾ ਸੀ, ਜਿਸ ਕਰਕੇ ਲੋਕ ਦੂਰ-ਦੂਰ ਤੋਂ ਆਏ ਹੋਏ ਸਨ। ਗੁਰੂ ਸਾਹਿਬ ਜੀ ਵੀ ਉੱਥੇ ਇੱਕ ਸੁਨੇਹਤ ਸਰੋਵਰ ਦੇ ਪਰਲੇ ਕਿਨਾਰੇ ਜਾ ਕੇ ਬੈਠ ਗਏ। ਇੱਕ ਰਾਜਕੁਮਾਰ ਜੋ ਹਿਰਨ ਦਾ ਸ਼ਿਕਾਰ ਕਰਕੇ ਆ ਰਿਹਾ ਸੀ, ਉਸ ਨੇ ਆਪਣਾ ਸ਼ਿਕਾਰ ਗੁਰੂ ਨਾਨਕ ਸਾਹਿਬ ਜੀ ਨੂੰ ਭੇਟ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਆਪਣੇ ਸੱਚੇ ਮਿਸ਼ਨ ਦੇ ਪ੍ਰਚਾਰ ਵਾਸਤੇ ਉਸ ਹਿਰਨ ਨੂੰ ਦੇਗ ਦੇ ਵਿੱਚ ਪਾ ਕੇ ਰਿੱਝਣਾ ਰੱਖ ਦਿੱਤਾ। ਉਧਰੋਂ ਜਦ ਸੂਰਜ ਗ੍ਰਹਿਣ ਦਾ ਸਮਾਂ ਹੋ ਗਿਆ ਤਾਂ ਲੋਕ ਅੱਗ ਉੱਤੇ ਕੋਈ ਚੀਜ਼ ਰਿੱਝਦੀ ਵੇਖ ਕੇ ਇਕੱਠੇ ਹੋ ਗਏ ਤੇ ਨਾਨੂ ਪੰਡਤ ਜੋ ਲੋਕਾਂ ਦੀ ਅਗਵਾਈ ਕਰ ਰਿਹਾ ਸੀ, ਉਸ ਨੇ ਗੁਰੂ ਸਾਹਿਬ ਜੀ ਨੂੰ ਕਈ ਪ੍ਰਕਾਰ ਦੇ ਪ੍ਰਸ਼ਨ ਕੀਤੇ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸ਼ਲੋਕ ਰਾਹੀਂ ਜਦੋਂ ਉਹਨਾਂ ਨਾਲ ਵਿਚਾਰ ਕੀਤੀ ਤਾਂ ਗੁਰੂ ਸਾਹਿਬ ਜੀ ਦੀ ਵਿਚਾਰ ਸੁਣ ਕੇ ਪੰਡਤ ਨਾਨੂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਆਪਣੇ ਸਾਥੀਆਂ ਨੂੰ ਆਖਿਆ ਕਿ ਇਹ ਕਲਯੁਗ ਵਿੱਚ ਅਵਤਾਰ ਹੋ ਕੇ ਆਏ ਹਨ, ਇਹਨਾਂ ਨੂੰ ਨਮਸਕਾਰ ਕਰਨੀ ਹੀ ਬਣਦੀ ਹੈ। So video like, share, comment ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।